ਅਮਰਦਾਸ ਪਾਤਸ਼ਾਹ ਜੀ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਪੁਰਬ ਨੂੰ ਸੰਬੰਧਿਤ ਸਮਰਪਿਤ ਸੈਮੀਨਾਰ ਦੇ ਵਿੱਚ ਵਿਦਵਾਨ ਸਾਹਿਬਾਨ, ਵਿਦਿਆਰਥੀ ਸਾਹਿਬਾਨ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੇਪਰ ਦਾ ਵਿਸ਼ਾ ਜਿਹੜਾ ਹੈ, ਸਮਕਾਲੀ ਵਿਦਵਾਨਾਂ ਦੀ ਦ੍ਰਿਸ਼ਟੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਅਦੁੱਤੀ ਸ਼ਖਸੀਅਤ। ਮੈਂ ਆਪਣਾ ਪੇਪਰ ਪੜ੍ਹਨ ਤੋਂ ਸ਼ੁ- ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਵਡਿਆਈ ਜਾਂ ਉਹਨਾਂ ਦੇ ਵਿਅਕਤੀਤਵ ਨੂੰ ਬਿਆਨ ਕਰਦਾ ਭਗਤ ਜਾਲਪ ਜੀ ਦਾ, ਭੱਟ ਜਾਲਪ ਜੀ ਦਾ ਸਵਈਆ ਸਾਂਝਾ ਕਰਨ ਜਾ ਰਿਹਾ। ਚਰਨ ਤਾਂ ਪਰਸ ਕਿਅਥ, ਚਰਨ ਤਾਂ ਪਰਸ ਕਿਅਥ, ਚਰਨ ਗੁਰ ਅਮਰ ਪਵਿੱਲਰੈ। ਹੱਥ ਤਾਂ ਪਰਸ ਕਿਅਥ, ਹੱਥ ਲੱਗੇ ਗੁਰ ਅਮਰ ਪੈ। ਜੀ ਤਾਂ ਪਰਸ ਕਿਅਥ, ਜੀ ਗੁਰ ਅਮਰ ਭਣੀਜੈ। ਨੈਣ ਤਾਂ ਪਰਸ ਕਿਅਥ, ਨੈਣ ਗੁਰ ਅਮਰ ਪਖੀਜੇ। ਸਰਵਣ ਤਾਂ ਪਰਸ ਕਿਅਥ, ਸਰਵਣ ਗੁਰ ਅਮਰ ਸੁਣੀਜੇ। ਅਖੀਰ ਵਿੱਚ ਜਾਲਪ ਜੀ ਕਹਿੰਦੇ, ਸੁਕਿਅਥ ਸੋ ਹੀਓ ਜਿਤ ਹੀਏ ਬਸੇ ਗੁਰ ਅਮਰਦਾਸ ਨਿਜ ਜਗਤ ਪਿਤ। ਸੁਕਿਅਥ ਸੋ ਸਿਰ ਜਾਲਪ ਭਣੇ, ਸੁਕਿਅਥ ਸੋ ਸਿਰ ਜਾਲਪ ਭਣੇ, ਜੋ ਸਿਰ ਨਿਵੇਂ ਗੁਰ ਅਮਰ ਨਿਤ। ਉਹ ਸਿਰ ਸਕਾਰਥਾ, ਉਹ ਸਾਡੇ ਅੰਗ ਸਕਾਰਥੇ ਆ ਜਿਹੜੇ ਗੁਰੂ ਪਾਤਸ਼ਾਹ ਜੀ ਦੀਆਂ ਵਡਿਆਈਆਂ, ਗੁਰੂ ਪਾਤਸ਼ਾਹ ਦੀ ਵਿਚਾਰਧਾਰਾ ਨਾਲ ਜੁੜਨ ਵਾਲੇ ਆ। ਆ ਗੁਰਮੁਖ ਪਿਆਰੇ ਸਾਰੇ ਉਹੀ ਬੈਠੇ ਆ। ਸਤਿਗੁਰਾਂ ਦਾ ਸ਼ੁਕਰਾਨਾ ਹੈ। ਮੈਂ ਸਤਿਗੁਰਾਂ ਦੀ ਵਡਿਆਈ ਆਪਾਂ ਆਮ ਜੀਵਾਂ ਦੇ ਵੱਸ ਦੀ ਗੱਲ ਨਹੀਂ ਹੈ। ਮੈਂ ਡਿਟੇਲ ਜਿਹੜੀ ਪੇਪਰ 'ਚ ਲਿਖੀ ਹੈ, ਪਰ ਸ਼ਾਰਟ 'ਚ ਮੈਂ ਤੁਹਾਡੇ ਨਾਲ ਉਹ ਸਮੇਂ ਦੀ ਸੀਮਾ ਦੇ ਕਾਰਨ ਬਿਆਨ ਕਰਾਂਗਾ। ਸਮਕਾਲੀ ਵਿਦਵਾਨਾਂ ਦੀ ਦ੍ਰਿਸ਼ਟੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਅਦੁੱਤੀ ਸ਼ਖਸੀਅਤ। ਸਮਕਾਲੀ ਵਿਦਵਾਨਾਂ ਦੀ ਦ੍ਰਿਸ਼ਟੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਅਦੁੱਤੀ ਸ਼ਖਸੀਅਤ। ਸਤ ਸਤਿਗੁਰਾਂ ਦੀ ਸ਼ਖਸੀਅਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹਦੇ ਲਈ ਵੀ ਸਾਨੂੰ ਸਮਕਾਲੀ ਵਿਦਵਾਨ ਭੱਟ ਭੱਲ ਜੀ ਦਾ ਸਵਈਆ ਜਿਹੜਾ ਉਹ ਸਾਡੇ ਸਾਹਮਣੇ। ਉਹ ਕੀ ਕਹਿੰਦੇ? ਕਹਿੰਦੇ, ਘਨਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨਾ ਆਵੇ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੇ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭੱਲ ਉਹਨੇ ਜੋ ਗਾਵੇ, ਭੱਲੇ ਅਮਰਦਾਸ ਗੁਰ ਤੇਰੇ, ਤੇਰੀ ਉਪਮਾ ਤੋਹਿ ਬਣਿਆ।
ਸਤਿਗੁਰਾਂ ਦੀ ਉਪਮਾ ਦੇ ਵਿੱਚ ਹੋਰ ਵਿਦਵਾਨਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਉਹਨਾਂ ਨਾਲੋਂ ਨੇੜੇ ਹੋਰ ਕਿਹੜਾ ਹੋ ਸਕਦਾ ਹੈ, ਜਿਨ੍ਹਾਂ ਨੇ ਆਪਣਾ ਬਚਪਨ ਹੀ ਸਤਿਗੁਰਾਂ ਦੀ ਗੋਦ ਵਿੱਚ, ਸਤਿਗੁਰਾਂ ਦੀ ਛਤਰ ਛਾਇਆ ਹੇਠ ਹੰਢਾਇਆ। ਉਹਨਾਂ ਦੀ ਬਾਣੀ ਦੇ ਵਿੱਚ ਸਤਿਗੁਰੂ ਜੀ ਦੀ ਵਡਿਆਈ ਕਰਦੇ ਹੋਏ ਅਲੱਗ-ਅਲੱਗ ਥਾਵਾਂ ਤੇ ਉਹਨਾਂ ਦੇ ਸ਼ਬਦ ਦਰਜ ਹੈ, ਜਿਨ੍ਹਾਂ ਵਿੱਚੋਂ ਪ੍ਰੋਫੈਸਰ ਪਰਮਜੀਤ ਸਿੰਘ ਜੀ ਨੇ ਉਹ ਦੱਸੀ ਸੀ ਗੱਲ, ਜਦੋਂ ਸਤਿਗੁਰੂ ਜੀ ਇੱਕੀਵੀਂ ਵਾਰ ਇੱਕੀਵੀਂ ਵਾਰ ਗਏ ਹਰਿਦੁਆਰ ਤੇ ਪੂਰਾ ਸੀਨ ਜਿਹੜਾ ਵਾ, ਕਿੱਥੇ ਕਿੱਥੇ ਸਤਿਗੁਰੂ ਜੀ ਠਹਿਰੇ, ਔਰ ਪੂਰਾ ਜਿਹੜਾ ਸਾਖੀ ਰੂਪ ਦੇ ਵਿੱਚ ਉਹ ਸਾਡੇ ਕੋਲ ਹੈ। ਉਹਦੇ ਵਿੱਚ ਜਿਹੜੀ ਮੇਨ ਹੈ ਵੀ ਸਤਿਗੁਰਾਂ ਦੀ ਸ਼ਖਸੀਅਤ ਇੰਨੀ ਉੱਚੀ ਸੁੱਚੀ ਹੈ ਵੀ ਸਤਿਗੁਰੂ ਜੀ ਜਿੱਧਰ ਨੂੰ ਵੀ ਜਾਂਦੇ ਤੇ ਸੰਗਤਾਂ ਪਿੱਛੇ ਪਿੱਛੇ। ਬਚਨ ਹੈ, ਦੇਖਣ ਆਏ ਤੀਨ ਲੋਕ, ਸੁਰ ਨਰ ਮੁਨ ਜਨ ਸਭ ਆਇਆ। ਜਿਨ ਪਰਸਿਆ ਗੁਰ ਸਤਿਗੁਰ ਪੂਰਾ, ਤਿਨ ਕੇ ਕਿਲਵਿਖ ਨਾਸ ਗਵਾਇਆ। ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ, ਕਰ ਗਏ ਗੋਸ਼ਟ ਢੋਆ। ਆਮ ਲੋਕ, ਮੁਖੀ ਲੋਕ ਤੇ ਜਿਹੜੇ ਧਾਰਮਿਕ ਸੰਪਰਦਾਵਾਂ ਦੇ ਮੁਖੀ ਹੈ, ਉਹ ਵੀ ਸਤਿਗੁਰਾਂ ਕੋਲ ਆਉਂਦੇ ਹੈ ਤੇ ਆਪਣੇ ਮਨ ਦੇ ਵਲਵਲਿਆਂ ਦੇ ਜਿਹੜੇ ਆ ਉੱਤਰ ਸਤਿਗੁਰਾਂ ਕੋਲ ਲੈ ਕੇ ਜਾਂਦੇ, ਸਵੇਰੇ ਨਿਵਰਤ ਹੋ ਕੇ ਜਾਂਦੇ। ਸਤਿਗੁਰਾਂ ਦੀ ਹੋਰ ਮਹਿਮਾ ਕਰਦੇ ਗੁਰੂ ਰਾਮਦਾਸ ਪਾਤਸ਼ਾਹ ਜੀ, ਉਹਨਾਂ ਦੀ ਸਾਨੂੰ ਸ਼ਖਸੀਅਤ ਸਾਹਮ- ਸਾਡੇ ਸਾਹਮਣੇ ਲੈ ਕੇ ਆਉਂਦੇ ਆ। ਕਹਿੰਦੇ, ਸਾ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਵੇ। ਕੰਪਲੀਟ ਜਿਹੜਾ ਸ਼ਬਦ ਹੈ, ਇਹ ਸਤਿਗੁਰਾਂ ਦੀ ਜਿਹੜੀ ਅਹ, ਖਿੱਚ ਪਾਊ ਸ਼ਖਸੀਅਤ ਹੈ, ਸਰਗੁਣ ਸੰਪੰਨ ਸ਼ਖਸੀਅਤ ਹੈ, ਉਹ ਉਹ ਸਾਡੇ ਸਾਹਮਣੇ ਪੇਸ਼ ਕਰਦੇ ਸਤਿਗੁਰੂ ਜੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਜਿਹੜਾ ਧੀਰਜ ਵਾਲਾ ਸੁਭਾਅ, ਮਾਨਵਤਾ ਦੀ ਭਲਾਈ ਵਾਲਾ ਹੈ। ਬਹੁਤ ਸਾਰੇ ਆਪਾਂ ਉਹਨਾਂ ਦੇ ਪੱਖ ਜਿਹੜੇ ਆ, ਕਿਉਂਕਿ ਵਡਿਆਈਆਂ ਨਹੀਂ ਹੋ ਸਕਦੀਆਂ, ਸਾਰੇ ਵਿਦਵਾਨਾਂ ਨੇ ਪੱਖ ਜਿਹੜੇ ਉਹ ਰੱਖੇ, ਸਾਰੇ ਹੀ ਸਤਿਕਾਰਯੋਗ ਔਰ ਪੂਰਾ ਉਹਨਾਂ ਨੂੰ ਬਿਆਨ ਕੀਤਾ ਹੀ ਨਹੀਂ ਜਾ ਸਕਦਾ। ਗੁਰੂ ਬਾਬੇ ਦਾ ਜਿਹੜਾ ਇੱਕ ਗੁਰੂ ਰਾਮਦਾਸ ਜੀ ਦਾ ਗੁਜਰੀ ਅਹ ਗੌੜੀ ਦੀ ਵਾਰ ਵਿੱਚ ਇੱਕ ਸ਼ਬਦ ਹੈ, ਉਹਦੇ ਵਿੱਚ ਕੀ ਕਹਿੰਦੇ ਆ? ਕਹਿੰਦੇ, ਗੁਰ ਗੁਰ ਬਾਬੇ ਫਿਟਕੇ ਸੇ ਫਿਟੇ, ਗੁਰ ਅੰਗਦ ਕੀਏ ਗੁਰ ਅੰਗਦ ਕੀਤੇ ਕੁੜਿਆਰੇ। ਗੁਰ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇਹਨਾਂ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੁਸ਼ਟ ਸਭ ਤਾਰੇ। ਸਾਰੇ ਮਿਲਾ ਲਏ, ਸਤਿਗੁਰਾਂ ਨੇ ਉਹ ਜਿਹੜਾ ਇੱਕ ਵਾਲਾ ਸੀ, ਇੱਕ ਉਹ ਸਤਿਗੁਰਾਂ ਦੇ ਜੀਵਨ ਚੋਂ ਪ੍ਰਗਟ ਹੈ, ਉਹਦੇ ਤੇ ਮੋਹਰ ਗੁਰੂ ਰਾਮਦਾਸ ਪਾਤਸ਼ਾਹ ਜੀ ਲਾ ਰਹੇ ਆ। ਦੂਸਰਾ ਆਪਾਂ ਲੈਂਦੇ ਆ ਸਮਕਾਲੀ ਵਿਦਵਾਨ ਸੱਤਾ ਤੇ ਬਲਵੰਡ ਜੀ, ਜਿਨ੍ਹਾਂ ਦੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਾਮਕਲੀ ਰਾਗ ਦੇ ਵਿੱਚ ਦਰਜ ਹੈ। ਉਹਦੇ ਵਿੱਚ ਸਤਿਗੁਰਾਂ ਦੀ ਵਡਿਆਈ ਅੱਗੇ ਵੀਰ ਜੀ ਨੇ ਵੀ ਦੱਸੀ। ਉਹ ਉਹ ਉਹਦਾ ਇੱਕ ਜਿਹੜਾ ਆਪਾਂ ਪੌੜੀ ਪੜ੍ਹਾਂਗੇ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ। ਪਾਤਸ਼ਾਹ ਜੀ ਜਦੋਂ ਗੁਰਤਾ ਗੱਦੀ ਤੇ ਬੈਠਦੇ ਆ ਤੇ ਉਹਨਾਂ ਨੂੰ ਕਿਹੜੇ ਰੂਪ 'ਚ ਵੇਖਦੇ ਆ ਭਾਈ ਸੱਤਾ ਜੀ ਤੇ ਬਲਵੰਡ ਜੀ? ਸੱਤਾ ਜੀ, ਬਲਵੰਡ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਕ ਸਤਿਗੁਰਾਂ ਦੇ ਦਰਸ਼ਨ ਕਰਨ ਵਾਲੇ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ, ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਵੇਂਹਦੇ ਆ, ਉਹ ਸਾਡੇ ਸਾਹਮਣੇ ਤਸਵੀਰ ਖਿੱਚਦੇ ਆ। ਕਹਿੰਦੇ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਿਆ ਪੋਤਾ ਪਰਵਾਨ। ਜਿਨ ਬਾਸਕ ਨੇਤਰੇ ਘੱਤਿਆ ਕਰ ਨੇਹੀ ਤਾਣ, ਜਿਨ ਸਮੁੰਦ ਵਰੋਲਿਆ ਕਰ ਮੇਰ ਮਧਾਨ। ਚੌਦੇ ਰਤਨ ਨਿਕਾਲੇ ਕੀਤੋਨ ਚਨਾਨ, ਘੋੜਾ ਕੀਤੋ ਸਹਿਜ ਕਾ ਜਤ ਕੀਓ ਪਲਾਨ। ਤੜਖ ਚੜਾਇਓ ਸੱਤ ਦਾ ਜਸ ਹੰਦਾ ਬਾਣ। ਕਲ ਵਿੱਚ ਕਲ ਵਿੱਚ ਧੂ ਅੰਧਾਰ ਸਾ ਚੜ੍ਹਿਆ ਰੈ ਭਾਣ, ਚਾਨਣ ਹੋ ਗਿਆ। ਚੜ੍ਹਿਆ ਰੈ ਭਾਣ। ਸੱਤੋ ਖੇਤ ਸੱਤੋਂ ਖੇਤ ਛਮਾਇਓ ਜਮਾਇਓ, ਸੱਚ ਸੱਚ ਦੀ ਖੇਤੀ ਬੀਜੀ। ਸੱਤੋਂ ਸ਼ਵਾਨ ਨਿਤ ਰਸੋਈ ਤੇਰੀਏ ਘਿਓ ਮੈਦਾ ਖਾਣ। ਬਾਰੀ ਵੀ ਆ ਗਈ ਲੰਗਰ ਦੀ, ਲੰਗਰ ਦੀ ਵਡਿਆਈ ਵੀ ਹੈ ਵੀ ਰੋਜ਼ ਉਸ ਲੰਗਰ 'ਚ ਕੀ ਬਣ ਰਿਹਾ ਏ, ਘਿਓ ਮੈਦਾ ਕੜਾਹ ਪ੍ਰਸ਼ਾਦੀ ਦੇ ਰੋਜ਼ ਵਰਤੀਦੀ ਹੈ। ਐਗਜ਼ਾਮਪਲ ਦਿੱਤੀ ਹੈ ਸਤਿਗੁਰਾਂ ਸੱਤ ਜੀ ਤੇ ਬਲਵੰਡਾ ਜੀ ਨੇ। ਹੁਣ ਅੱਗੇ ਕੀ ਕਹਿੰਦੇ? ਚਾਰੇ ਕੁੰਡਾਂ ਸੁਝੀ ਉਸ ਮਨ ਮੈਂ ਸ਼ਬਦ ਪ੍ਰਵਾਨ, ਆਵਾ ਗੌਣ ਨਿਵਾਰਿਓ ਕਰ ਨਦਰ ਨਿਸ਼ਾਨ। ਉਹ ਤਰਿਆ ਉਹ ਤਾਰ ਲਏ ਸੋ ਪੁਰਖ ਸੁਜਾਨ, ਝੱਖੜ ਵਾਉ ਨ ਡੋਲਈ ਪਰਬਤ ਮੇਰਾਨ। ਜਾਣੇ ਬਿਰਥਾ ਜੀ ਕੀ ਜਾਣੀ ਹੂੰ ਜਾਣ, ਕਿਆ ਸਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ। ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ, ਨਾਨਕ ਹੰਦਾ ਛਤਰ ਸਿਰ ਉਮਤ ਹੈਰਾਨ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਿਆ ਪੋਤਾ ਫਰਮਾਨ। ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਜੀ ਦੇ ਪੋਤਰੇ। ਅੱਗੇ ਮੈਂ ਸਮਝਦਾ ਇਹਦੀ ਵਿਆਖਿਆ ਦੀ ਲੋੜ ਨਹੀਂ ਹੈ, ਫਿਰ ਮੈਂ ਪੇਪਰ 'ਚ ਕੋਸ਼ਿਸ਼ ਕੀਤੀ ਹੈ ਵੀ ਉਹਨੂੰ। ਅੱਗੇ ਭਾਈ ਸੁੰਦਰ ਜੀ ਦੀ ਗੱਲ ਹੈ। ਬਾਬਾ ਸੁੰਦਰ ਜੀ, ਭਾਈ ਸੁੰਦਰ ਜੀ ਵੀ ਕਹਿੰਦੇ ਆ, ਗੁਰੂ ਅਮਰਦਾਸ ਜੀ ਦੇ ਪੜਪੋਤਰੇ ਆ, ਬਾਬਾ ਮੋਹਰੀ ਜੀ ਦੇ ਪੋਤਰੇ।
ਹੁਣ ਇਹ ਜਿਹੜੀ ਉਹਨਾਂ ਦੀ ਇੱਕ ਵਾਰ ਹੈ, ਛੇ ਬੰਦਾਂ ਦੀ ਹੈ, ਜਿਹੜੀ ਉਹਨਾਂ ਨੇ ਕਾਵਿ ਰੂਪ ਚ ਲਿਖੀ, ਪਰ ਹੈ ਵਾਰਤਾਲਾਪ ਸੀ, ਗੱਲਬਾਤ ਸੀ, ਜਿਹੜੀ ਸਤਿਗੁਰਾਂ ਨੇ ਗੱਲਬਾਤ ਉਸ ਵੇਲੇ ਕੀਤੀ ਜਦੋਂ ਜਿਹੜਾ ਆਪਾਂ ਪੁਰਬ ਮਨਾ ਰਹੇ ਹਾਂ ਜੋਤੀ ਜੋਤ ਪੁਰਬ। ਸਤਿਗੁਰ ਜੀ ਨੂੰ ਜਦੋਂ ਸੱਦਾ ਆਇਆ ਤੇ ਬਾਣੀ ਦਾ ਨਾਮ ਹੀ ਸੱਦ ਹੈ, ਰਾਮਕਲੀ ਕੀ ਵਾਰ ਸੱਦ। ਉਹ ਸੱਦਾ ਜਿਹੜਾ ਆਇਆ ਉਹ ਵਾਰਤਾਲਾਪ 'ਚ ਸੀ, ਉਹਨਾਂ ਨੂੰ ਕਾਵਿ ਰੂਪ ਬਾਬਾ ਸੁੰਦਰ ਜੀ ਨੇ ਦਿੱਤਾ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਗੁਰਬਾਣੀ, ਉਸ ਵਾਰ ਨੂੰ ਗੁਰਬਾਣੀ ਦਾ ਇੱਕ ਅਨਿੱਖੜਵਾਂ ਭਾਗ ਬਣਾ ਦਿੱਤਾ। ਉਹ ਵੀ ਸਾਡਾ ਗੁਰੂ ਪਾਤਸ਼ਾਹ ਜੀ ਦੀ ਸ਼ਖਸੀਅਤ ਜਿਹੜੀ ਹੈ, ਉਹਨਾਂ ਦਾ ਜਿਹੜਾ ਇਮੇਜ ਹੈ, ਉਹ ਸਾਡੇ ਸਾਹਮਣੇ ਪੇਸ਼ਕਾਰੀ ਉਹਦੇ ਰਾਹੀਂ ਵੀ ਹੁੰਦੀ ਹੈ। ਔਰ ਇਹ ਸਾਡੇ ਲਈ ਇੱਕ ਹੁਣੇ ਗੱਲ ਹੋਈ ਸਮਾਜ ਦੇ ਵਿੱਚ ਕੁਰੀਤੀਆਂ ਦੀ ਗੱਲ, ਸਮਾਜਿਕ ਕੁਰੀਤੀਆਂ ਨੂੰ ਸੁਧਾਰਨ ਦੀ ਗੱਲ ਵੀ ਇੱਥੇ ਹੈ। ਉਹ ਉਪਦੇਸ਼ ਜੇ ਆਪਾਂ ਕਮਾ ਲਈਏ, ਐਸੇ ਵੇਲੇ ਵੀ ਉਹੀ ਕਾਰਗਰ ਹੈ। ਪਰ ਵਾਹਿਗੁਰੂ ਕਿਰਪਾ ਕਰੇ ਸਾਨੂੰ ਉਹ ਸੁਮੱਤ ਦੇਣ। ਮੈਂ ਕਿਉਂਕਿ ਸਮਾਂ ਨਹੀਂ ਹੈ, ਜਗ ਉਹਦੇ ਵਿੱਚ ਪਹਿਲੀ ਜਿਹੜਾ ਪਦਾ ਹੈ ਉਹਦੇ ਵਿੱਚ ਕੀ ਕਹਿੰਦੇ ਸਤਿਗੁਰੂ ਜੀ? ਕਹਿੰਦੇ ਜਗ ਦਾਤਾ ਸੋਏ ਭਗਤ ਵਛਲ ਤੇ ਲੋਏ, ਗੁਰ ਸ਼ਬਦ ਸਮਾਵੇ ਅਵਰ ਨ ਜਾਣੇ ਕੋਏ, ਅਵਰੋ ਨ ਜਾਣੇ ਸ਼ਬਦ ਗੁਰੂ ਕੈ ਏਕ ਨਾਮ ਧਿਆਵੇ, ਪ੍ਰਸਾਦ ਨਾਨਕ ਗੁਰੂ ਅੰਗਦ ਪਰਮ ਪਦਵੀ ਪਾਵੇ। ਆਇਆ ਹਕਾਰਾ ਚੱਲਣ ਵਾਰਾ ਹਰ ਰਾਮ ਨਾਮ ਸਮਾਇਆ, ਜਗ ਅਮਰ ਅਟਲ ਅਥੋ ਅਤੋਲ ਠਾਕੁਰ ਭਗਤ ਤੇ ਹਰ ਪਾਇਆ, ਹਰ ਭਾਣਾ ਗੁਰ ਭਾਇਆ ਗੁਰ ਜਾਵੇ ਪ੍ਰਭ ਪਾਸ ਜੀਓ। ਲਾਸਟ ਵਿੱਚ ਇਸੇ ਵਾਰ ਵਿੱਚ ਉਹ ਕੀ ਕਹਿੰਦੇ ਐ, ਬਿਆਨ ਕਰਦੇ ਆ, ਕਹਿੰਦੇ ਅੰਤੇ ਸਤਿਗੁਰ ਬੋਲਿਆ ਮੈਂ ਕਿਸ ਪਿੱਛੇ ਕੀਤੋ, ਮੈਂ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕੀਤੋ ਨਿਰਬਾਣ ਜੀਓ। ਮੇਰੇ ਪਿੱਛੋਂ ਕੀਰਤਨ ਕਰਿਓ, ਬਾਣੀ ਪੜ੍ਹਿਓ, ਉਪਦੇਸ਼ ਆ ਸੰਦੇਸ਼। ਕੇਸੋ ਗੋਪਾਲ ਪੰਡਤ ਸੱਦਿਓ, ਪੰਡਤ ਤੇ ਸਿਹਾਰੀ ਨਹੀਂ ਹੈਗੇ, ਇਹਦੇ ਔਂਕੜ ਨਹੀਂ ਹੈਗਾ, ਬਹੁ ਵਚਨ ਹੈ। ਗੁਰਸਿੱਖਾਂ ਨੂੰ ਬੁਲਾਇਓ, ਰੱਬ ਨਾਲ ਜੁੜੀਆਂ ਰੂਹਾਂ ਵਾਲੇ ਰੂਹਾਂ ਨੂੰ ਬੁਲਾਇਓ ਤੇ ਕੀ ਕਰਿਓ? ਹਰ ਹਰ ਕਥਾ ਪੜ੍ਹੇ ਪੁਰਾਣ ਜੀਓ, ਹਰ ਕਥਾ ਪੜ੍ਹੀਏ ਹਰ ਨਾਮ ਸੁਣੀਏ, ਬੇਬਾਨ ਹਰ ਰੰਗ ਗੁਰ ਭਾਵੇ। ਕਹਿੰਦੇ ਮੇਰਾ ਬਬਾਨ ਵੀ ਇਸ ਤਰ੍ਹਾਂ ਹੀ ਜੇ, ਇਹ ਜਿਸ ਤਰ੍ਹਾਂ ਹੋਣਾ ਹਲੇ ਵੀ ਉਹ ਕੁਰੀਤੀਆਂ ਹਲੇ ਵੀ ਆ ਸਾਡੇ ਦਿਮਾਗ 'ਚ, ਕਿਸ ਤਰ੍ਹਾਂ ਬਬਾਨ ਕੱਢੇ ਜਾਂਦੇ ਬਜ਼ੁਰਗਾਂ ਦੇ। ਕਹਿੰਦੇ ਸਾਰਾ ਕੁਝ ਪਰਮਾਤਮਾ ਦਾ ਨਾਮ ਹੀ ਹੈ। ਅੱਗੇ ਲਾਸਟ ਲਾਸਟ ਹੀ ਜੀ ਮੈਂ। ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ, ਲਾਸਟ ਦੇ ਵਿੱਚ ਜਦੋਂ ਗੁਰੂ ਰਾਮਦਾਸ ਜੀ ਨੂੰ ਵਡਿਆਈ ਦੀ ਗੱਲ ਕਰਦੀ ਹੈ ਤੇ ਉਹਦੇ ਵਿੱਚ ਇੱਕ ਸਤਿਗੁਰੂ ਜੀ ਕਹਿੰਦੇ ਆ, ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ, ਗੁਰ ਸੱਚ ਸੱਚ ਨਿਸ਼ਾਨ ਜੀਓ। ਸਤਿਗੁਰ ਪੁਰਖ ਜੇ ਬੋਲਿਆ, ਗੁਰਸਿੱਖਾਂ ਮਨ ਲਈ ਰਜਾਏ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀਂ ਪਾਏ ਜੀਓ। ਕਹੇ ਲਾਸਟ ਵਿੱਚ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀਂ ਪਾਏ ਜੀਓ। ਭਾਈ ਗੁਰਦਾਸ ਜੀ ਦਾ ਵੀ ਕਰਾਂ ਸਰ ਬਿਆਨ ਕਿ ਨਾ ਕਰਾਂ?
ਆਪਣੇ ਸ਼ਬਦ ਦੱਸ ਕਹਿਣਾ ਚਾਹੁੰਦੇ, ਆਪਣੇ ਸ਼ਬਦਾਂ ਦੱਸ।
ਨਹੀਂ ਸਰ, ਉਹ ਕਲੀਅਰ ਹੀ ਹੈ ਸ਼ਬਦ, ਮੈਂ ਜੇ ਕਹੋ ਤੇ ਜਿਸ ਤਰ੍ਹਾਂ ਕਹੋ। ਹਾਂਜੀ, ਭਾਈ ਗੁਰਦਾਸ ਜੀ ਦੀ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਦੀ ਜਿਹੜੀ ਬਾਣੀ ਉਹਨੂੰ ਗੁਰਬਾਣੀ ਦੀ ਕੁੰਜੀ ਵੀ ਕਿਹਾ ਜਾਂਦਾ ਹੈ ਤੇ ਉਹ ਸਾਡੇ ਉਹਨਾਂ ਨੂੰ ਮਾਣ ਵੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਕਰਨ ਦਾ, ਲਿਖਤ ਕਰਨ ਦਾ, ਲਿਖਾਰੀ ਦੇ ਤੌਰ ਤੇ। ਉਹਨਾਂ ਦੀ ਜਿਹੜੀ ਪੌੜੀ ਹੈ ਉਹ ਆਪਾਂ ਪੜ੍ਹਦੇ ਹਾਂ। ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ, ਗੁਰ ਬੈਠਾ ਅਮਰ ਸਰੂਪ ਹੋਏ। ਗੁਰਮੁਖ ਪਾਈ ਦਾਤ ਇਲਾਹੀ। ਗੁਰਮੁਖ ਦੀ ਗੱਲ ਕਰਦੇ ਵੀਰ ਜੀ ਨੇ, ਗੁਰਮੁਖ ਇੱਥੇ ਆ ਗਏ, ਐਂਦੋ ਵੱਡੇ ਨਥਿੰਗ। ਗੁਰਮੁਖ ਪਾਈ ਦਾਤ ਇਲਾਹੀ। ਭੱਟਾਂ ਦੇ ਬਾਈ ਸਵਈਏ ਆ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਉਹ ਮੈਂ ਬੇਨਤੀ ਕਰਾਂਗਾ ਵੀ ਉਹ ਸਾਰੇ ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ, ਉਹਨਾਂ ਵਿੱਚੋਂ ਉਹਨਾਂ ਦੀ ਤਸਵੀਰ ਸਾਡੇ ਸਾਹਮਣੇ ਆ ਜਾਂਦੀ ਹੈ। ਲਾਸਟ ਵਿੱਚ ਮੈਂ ਫਿਰ ਜਾਲਪ ਭੱਟ ਜੀ ਦਾ ਇੱਕ ਸਵਈਆ ਆਪ ਜੀ ਨਾਲ ਸਾਂਝਾ ਕਰਕੇ ਤੇ ਮਾਫੀ ਚਾਹਾਂਗਾ। ਕਹਿੰਦੇ ਆ, ਗੁਰੂ ਅਮਰਦਾਸ ਪਰਸੀਏ, ਗੁਰੂ ਅਮਰਦਾਸ ਪਰਸੀਏ ਕੋਹਮ ਪਾਤਕ ਬਿਨਾਸੇ, ਗੁਰੂ ਅਮਰਦਾਸ ਪਰਸੀਏ ਸਿੱਧ ਸਾਧਕ ਅਸਾਸੇ, ਗੁਰੂ ਅਮਰਦਾਸ ਪਰਸੀਏ ਧਿਆਨ ਲਈਏ ਪਉ ਮੁਕੇ, ਗੁਰੂ ਅਮਰਦਾਸ ਪਰਸੀਏ ਅਭਉ ਲੱਭੇ ਗਉ ਚੂਕੇ, ਇੱਕ ਬਿਨ ਦੁੱਗਣ ਜੋ ਤਉ ਰਹੇ, ਜਾਸ ਮੰਤਰ ਮਾਨਵੈ ਲਹੇ, ਜਾਲਪਾ ਪਦਾਰਥ ਇਤੜੇ, ਗੁਰੂ ਅਮਰਦਾਸ ਡਿਠੇ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।